ਮੰਮੀ, ਤੁਹਾਨੂੰ ਪਤਾ ਗਵਾਂਢਣਾਂ ਅੱਜ ਮੈਨੂੰ ਕੀ ਕਹਿੰਦੀਆਂ ਪਈਆਂ ਸੀ?
ਹੂੰ, ਕੀ ਕਹਿੰਦੀਆਂ ਸੀ?
ਕਹਿੰਦੀਆਂ ਤੇਰੀ ਅੱਖਾਂ ਬਹੁਤ ਸੋਹਣੀਆਂ ਐ।
ਚੀਨਣੀਆਂ ਮੀਨਣੀਆਂ ਜੀਆਂ, ਜਪੈਨਣ ਜੀ, ਥਾਈਲੈਂਡੀ ਜੀ।
ਥਾਈਲੈਂਡੀ?
ਵੱਡੀ ਆਈ, ਨਿੱਕੀਆਂ ਨਿੱਕੀਆਂ ਅੱਖਾਂ। ਜਾ ਰੋਟੀ ਬਣਾ। ਨੀ ਚੀਨਣੇ, ਨੇਰਾ ਕਾਹਤੋਂ ਕੀਤਾ ਆ?
ਅਨਾਨਾ ਪਾਤੀਏ ਅਨਾਨਾ ਤੇ ਤੇ ਨਾ ਅਪਾਤੀ ਤੂ ਅਪਾਤੀ ਤੇ ਤੇ ਕੂ ਅਪਾਤੀ ਤੂ ਅਪਾਤੀ ਕੂਤ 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 ਅਪਾਤੀਏ।
ਨੀ ਆ ਕੀ ਬਣੀ ਆ?
ਮੰਮੀ ਜੀ, ਤੁਹਾਨੂੰ ਮੈਂ ਪੰਜਾਬਣ ਪਸੰਦ ਨਹੀਂ ਸੀ, ਫਿਰ ਮੈਂ ਉਹੀ ਬਣ ਗਈ ਜੋ ਤੁਹਾਨੂੰ ਪਸੰਦ ਸੀ, ਚੀਨੀ ਮਿੰਨੀ ਥਾਈਲੈਂਡੀ। ਇੱਕ ਮਿੰਟ ਮੰਮੀ ਜੀ। ਅਨਾਨਾ ਪਾਤੀਏ ਚੌਮਿਨ ਖਾਓ।
ਤੂੰ ਨਾ ਬਾਜਾ ਮੇਰੇ ਤੋਂ, ਤੈਨੂੰ ਮੈਂ ਦੱਸਾਂ।
ਜ਼ਿਆਦਾ ਨਾ ਬੋਲੋ। ਸਾਡੇ ਜੂਡੋ ਕਰਾਟੇ ਵੀ ਬੜੇ ਚੱਲਦੇ ਆ ਮੰਮੀ ਜੀ। ਖਾ ਲਓ ਮੰਮੀ ਜੀ, ਮੋਮੋਸ ਵੀ ਰੈਡੀ ਆ ਹੁਣ।